ਲੋ ਜੀ, ਦੇਖ ਲਓ, ਹੁਣ ਆ ਗਈ ਆ।
ਸ਼ਕਲ ਹੈਗੀ ਮੇਰੀ ਕਮੈਂਟ।
ਲੈ ਚੀਜੀ ਆ ਗਈ, ਉਹ ਚੀਜੀ ਆ ਗਈ। ਸਾਗ ਤੇ ਤਿਆਗ, ਹੁਣ ਪਾਉ ਸਾਗ। ਸਤਿ ਸ਼੍ਰੀ ਅਕਾਲ, ਤੁਹਾਡਾ mahalvlog ਚ ਸਵਾਗਤ ਹੈ। ਤੇ ਅੱਜ ਮੰਮੀ ਜੀ ਨੇ ਬਣਾਏ ਆ ਮੇਥੀ ਵਾਲੇ ਪਰੌਂਠੇ, ਦੇਖੋ ਸਾਰੇ ਜਾਣੇ। ਹਾਂਜੀ, ਮੰਮੀ ਕਹਿੰਦੇ ਦਿਖਾ ਕੇ ਜਾਣਾ ਸਾਰਿਆਂ ਨੂੰ। ਹਾਂਜੀ, ਹੁਣ ਅਸੀਂ ਖਾਂਦੇ ਹਾਂ ਪਰੌਂਠੇ ਤੇ ਨਾਲੇ ਲੈ ਕੇ ਜਾਵਾਂਗੇ ਤੇ ਫਿਰ ਕਾਲਜ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਲੋ ਜੀ, ਹੁਣ ਅਸੀਂ ਬੈਠੇ ਆ ਗਿੰਨੀ ਕੋਲ। ਗਿੰਨੀ ਅੱਜ ਆ ਗਏ। ਹੋਰ ਸੁਣਾ ਗਿੰਨੀ?
ਵਧੀਆ।
ਹਾਂ, ਹੋਰ ਗੱਲਾਂ? ਜਸ਼ਕਾ ਆਏ ਨਹੀਂ ਅੱਜ, ਅੱਜ ਜਸ਼ਕਾ ਨਹੀਂ ਆਏ। ਹੋਰ ਹਾਂ, ਇਹਨੂੰ ਤਾਂ ਕਮੈਂਟ ਆਉਂਦੇ ਆ ਪਾਕਿਸਤਾਨ ਤੋਂ।
ਕਦੇ ਕੋਈ ਨਹੀਂ ਆਉਂਦਾ, ਕਦੇ ਕੋਈ ਨਹੀਂ ਆਉਂਦਾ।
ਵਾਹ ਜੀ ਵਾਹ। ਲੋ ਜੀ, ਦੇਖ ਲਓ, ਹੁਣ ਆ ਗਈ ਆ।
ਸ਼ਕਲ ਹੈਗੀ ਮੇਰੀ ਕਮੈਂਟ ਆਉਣ ਵਾਲੀ।
ਹਾਂ, ਚੱਲ ਕੋਈ ਨਹੀਂ, ਕੋਈ ਨਹੀਂ, ਸਿਆਲ ਆ ਗਿਆ ਹੁਣ, ਹੁਣ ਤੈਦੀ ਰਹਿਣਾ ਸਾਰਿਆਂ ਨੇ। ਹਾਂਜੀ, ਹੁਣ ਅਸੀਂ ਆ ਗਏ ਘਰ। ਇੱਧਰ ਬਣਦਾ ਸਾਗ। ਹਾਂਜੀ, ਸਾਗ ਬਣਦਾ ਹੋਇਆ ਹੈ ਮੰਮੀ ਜੀ।
ਹਾਂਜੀ, ਅੱਜ ਸਾਗ। ਹਾਂਜੀ ਹਾਂਜੀ।
ਹੁਣ ਤਾਂ ਬਣੀ ਜਾਣਾ, ਹੁਣ ਬੀਜਣਾ ਵੀ ਆ ਅਸੀਂ।
ਨਹੀਂ, ਹੁਣ 2 ਘੰਟੇ ਹੋ ਗਏ ਰਿੱਝਦੇ ਨੂੰ।
ਅੱਛਾ ਅੱਛਾ, ਮੰਮੀ ਪਹਿਲੇ ਹੀ ਕਰ ਲਿਆ ਕਿਉਂਕਿ ਲੇਟ ਹੁੰਦੇ ਸੀ।
ਫੇਰ ਮੈਂ ਵੀ ਤਾਂ ਲੇਟ ਆਣਾ, ਮੈਂ ਪਹਿਲੇ ਬਣਾ ਕੇ ਰੱਖ, ਹੁਣ ਆਲਣ ਰਹਿ ਗਿਆ ਪਾਣੇ ਨੂੰ।
ਹਾਂ, ਹਾਂਜੀ ਹਾਂਜੀ
ਅੱਜ ਅਸੀਂ ਬੀਜਣੇ ਦੀ ਕੋਸ਼ਿਸ਼ ਕਰਦੇ ਹਾਂ,
ਹਾਂਜੀ, ਅੱਜ ਬੀਜਣਾ ਵੀ ਆ ਅਸੀਂ ਸਾਗ। ਸਾਗੋ ਸਾਗ ਕਰ ਦੇਣੀ ਅੱਜ ਬਲੌਗ 'ਚ।
ਪਰ ਲੇਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਉਹਦਾ ਕੀ ਹੈ ਮੰਮੀ, ਆ ਮਾੜਾ ਕਹੀ ਨਾ ਗੋਡਾ ਗੜਾਈ ਕਰਨੀ।
ਦੇਖੋ, ਕੋਸ਼ਿਸ਼ ਕਰਕੇ ਦੇਖ ਲੈਂਦੇ ਆ, ਜੇ ਹੋ ਗਿਆ। ਮੈਂ ਪਤਾ ਲੱਗੂ ਜੱਟਾਂ ਦੀ ਕੁੜੀ ਆ।
ਹਾਂਜੀ, ਉਹ ਤਾਂ ਮੈਂ ਹੀ ਕਰਦੀ ਹੁੰਦੀ ਜੇ ਸਬਜ਼ੀ ਲਾਣੀ ਹੁੰਦੀ ਆ ਤੇ ਮੈਨੂੰ ਹੀ ਲਾ ਦਿੰਦੇ ਆ ਹੂੰ ਕਹੀ ਨਾਲ।
ਪਤਾ ਵੀ ਲੱਗ ਏਦਾਂ ਪਤਾ ਲੱਗਦਾ ਨਾ ਜੱਟਾਂ ਦੀ ਆ।
ਹਾਂਜੀ ਹਾਂਜੀ, ਹੋਰ ਕਿੱਦਾਂ ਰਿਹਾ?
ਹੋਰ ਬਸ ਠੀਕ ਆ, ਸਵੇਰ ਦੀ ਸਾਗ ਦੁਆਲੇ ਹੋਈ ਆ, ਹੁਣ ਆਲਣ ਰਹਿ ਗਿਆ ਵਾ।
ਅੱਛਾ, ਠੀਕ ਆ, ਫਿਰ ਮੱਕੀ ਦੀ ਵੀ ਰੋਟੀ?
ਹਾਂਜੀ, ਉਹ ਵੀ ਬਣੂਗੀ ਨਾਲ, ਤਾਂ ਹੀ ਸਵਾਦ ਲੱਗੂ।
ਹਾਂਜੀ, ਮੱਕੀ ਦੀ ਰੋਟੀ ਵੀ ਨਾਲ ਉਹ ਬਣਾ ਕੇ ਦਿਖਾਵਾਂਗੇ ਇਸ ਵਾਰ।
ਹਾਂਜੀ,
ਇਸ ਵਾਰ ਸਾਗ ਨਹੀਂ ਦਿਖਾਣਾ ਸੀ, ਮੱਕੀ ਦੀ ਰੋਟੀ ਬਣਾ ਕੇ ਦਿਖਾਣੀ ਆ। ਹਾਂਜੀ, ਕਈ ਇੱਦਾਂ ਲਿਫਾਫੇ ਵਾਲੇ ਬਣਾਉਂਦੇ, ਮੰਮੀ ਹੱਥ ਵਾਲੇ ਬਣਾਉਂਦੇ ਆ।
2.5 ਘੰਟੇ ਹੋ ਗਏ ਉੱਧਰ ਰਿੱਝਦੇ ਨੂੰ।
ਉਹ ਜ਼ਿਆਦਾ ਮਤਲਬ ਕਿਸੇ ਨੂੰ ਆਉਂਦੀ ਨਹੀਂ ਨਾ ਪੁੱਤ ਹੱਥ ਵਾਲੀ।
ਹੁਣ ਗਾਹਾਂ ਕੁੜੀਆਂ ਨੂੰ, ਪਹਿਲਾਂ ਬੁੜੀਆਂ ਸਾਡੇ ਵਰਗਿਆਂ ਨੂੰ ਆਉਂਦੀ ਰੋਟੀ ਬਣਾਉਣੀ, ਹੁਣ ਕੁੜੀਆਂ ਨੂੰ ਤਾਂ ਆਉਂਦੀ ਨਹੀਂ ਮੱਕੀ ਦੀ ਰੋਟੀ ਬਣਾਉਣੀ।
ਹਾਂ, ਮੇਰੇ ਤੇ ਨਹੀਂ ਜਾਣਾ ਕਿਸੇ ਨੇ।
ਉਹ ਲਿਫਾਫੇ ਨਾਲ ਐ ਕਰ ਲੈਂਦੀਆਂ ਆ। ਇਹ ਸਾਨੂੰ ਤਾਂ ਔਖਾ ਕੰਮ ਲੱਗਦਾ, ਇਹਨੂੰ ਹੱਥ ਨਾਲ ਵਧੀਆ ਰੋਟੀ ਬਣ ਜਾਂਦੀ ਹੈ।
ਹਾਂ ਹਾਂ, ਮੰਮੀ ਹੱਥ ਨਾਲ ਬਣਾਉਂਦੇ ਆ। ਵਾਹ ਜੀ ਵਾਹ, ਇਹ ਵੀ ਟੈਲੈਂਟ ਹੁੰਦਾ ਕਿਸੇ ਕਿਸੇ 'ਚ ਅੱਜ ਦੇ ਜ਼ਮਾਨੇ 'ਚ ਸਪੈਸ਼ਲ।
ਸਾਡੀ ਮਾਂ ਨੇ ਸਿਖਾ ਲਿਆ ਬਸ।
ਹਾਂਜੀ ਹਾਂਜੀ। ਕੀ ਖਾਂਦੇ ਹੋਏ ਮੰਮੀ ਜੀ?
ਮੰਮੀ ਜੀ ਸ਼ਰਮਾ ਗਏ।
ਬਾਏ।
ਹਾਂ, ਰੋਟੀ ਖਾਂਦੇ ਪਰੌਂਠੇ। ਹਾਂਜੀ, ਚੋਰੀ ਚੋਰੀ ਦੱਸਦੇ ਨਹੀਂ। ਉਹ ਦੇਖੋ, ਆਹ ਦੇਖੋ, ਹੱਥ 'ਚ, ਹੱਥ 'ਚ, ਆਹ ਦੇਖੋ, ਆਹ ਦੇਖੋ। ਹੁਣ ਅਸੀਂ ਜਾਣਾ ਸ਼ਹਿਰ ਨੂੰ, ਹੈ ਮੰਮੀ ਜੀ?
ਹਮ।
ਕਿਆ ਲੈਣ? ਮੱਕੀ ਦਾ ਆਟਾ। ਆਹ ਦੇਖੋ, ਆਹ ਦੇਖੋ, ਹੱਥ 'ਚ, ਆਹ ਦੇਖੋ, ਦਿਖਾਈ ਦਿੱਤਾ ਸੀ, ਹੈ ਮੰਮੀ? ਹਾਂ, ਹੁਣ ਅਸੀਂ ਜਾ ਕੇ ਆਉਂਦੇ ਹਾਂ ਤੇ ਮੱਕੀ ਦਾ ਆਟਾ ਲੈ ਕੇ ਆਉਂਦੇ ਹਾਂ, ਫਿਰ ਅੱਲਣ ਅਸੀਂ ਸਾਗ 'ਚ ਪਾਉਂਦੇ ਹਾਂ, ਹੈ ਨਾ ਮੰਮੀ ਜੀ?
ਹਾਂਜੀ।
ਚਲੋ ਫਿਰ ਚਲੀਏ, ਫਿਰ ਮਿਲਦੇ ਹਾਂ ਆ ਕੇ। ਆ ਕੇ ਮੰਮੀ ਮੈਂ ਬਣਾਉਣੀ ਮੈਗੀ। ਹਾਂ, ਲੋ ਜੀ, ਹੁਣ ਅਸੀਂ ਮੱਕੀ ਦਾ ਆਟਾ ਲੈ ਕੇ ਪਹੁੰਚ ਗਏ। ਆਹ ਦੇਖੋ ਜੀ, ਲੈ ਆਂਦਾ ਆ, ਹੈ ਨਾ ਮੰਮੀ ਜੀ?
ਹਾਂਜੀ।
ਹਾਂਜੀ, ਮੰਮੀ ਜੀ ਦੀ ਖੁਸ਼ੀ ਦੇਖੋ ਸਾਗ ਬਣਨੇ ਦੀ। ਹਾਂਜੀ, ਹੋਰ ਮੰਮੀ ਜੀ?
ਹੋਰ ਵਧੀਆ।
ਹਾਂਜੀ, ਹੁਣ ਇੱਧਰ ਅਸੀਂ ਬਣਾਉਣ ਲੱਗੇ ਹਾਂ ਮੈਗੀ।
ਅਸੀਂ ਪਾਉਣ ਲੱਗੇ ਅੱਲਣ।
ਹਾਂਜੀ, ਚਲੋ ਇੱਧਰ ਪਾਣੀ ਪਾ ਦਈਏ ਤੇ ਫਿਰ ਮੈਗੀ ਬਣਾ ਦਈਏ। ਹਾਂਜੀ, ਲੋ ਜੀ, ਅਸੀਂ ਵੱਡਾ ਪੈਕਟ ਹੀ ਲੈ ਆਂਦਾ ਮੈਗੀ ਦਾ, ਹਨਾ ਮੰਮੀ ਜੀ? ਬਣਦੀ ਰਹਿੰਦੀ ਆ। ਤੇ ਅੰਕਲ ਜੀ ਆ ਗਏ, ਪੇਂਟਰ ਸਾਹਿਬ। ਹੋਰ ਕਰੇ ਨਾ ਕੰਮ ਅੰਕਲ?
ਹਾਂ, ਡੈਡੀ ਆਏ ਨਹੀਂ ਹੈਗੇ?
ਹਲੇ ਨਹੀਂ ਆਏ, ਉਹ ਗਏ ਹੋਈ ਆ ਹਲੇ। ਹਾਂਜੀ, ਚਲੋ ਆ ਜਾਓ। ਹੁਣ ਅਸੀਂ ਮੈਗੀ ਤੇ ਹੁਣ ਪਾ ਦਈਏ ਮੰਮੀ ਜੀ ਵਿੱਚ। ਲੋ ਜੀ, ਇੱਧਰ ਅਸੀਂ ਮੈਗੀ ਦੇਖ ਸਕਦੇ ਹੋ ਬਣਨ ਲੱਗ ਪਈ ਆ ਤੇ ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਆਹ ਹੈਗਾ ਜੀ ਮੈਗੀ ਮਸਾਲਾ, ਹੈਗੀ ਹਲਦੀ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲੋ ਜੀ, ਇਹ ਵੀ ਲਾਉਂਦੇ ਹਾਂ ਹਲੇ ਤੇ ਫਿਰ ਇਹਨੂੰ ਸਾਰਾ ਮਿਕਸ ਕਰ ਦਿੰਦੇ ਹਾਂ ਤੇ ਇਸੇ ਤਰ੍ਹਾਂ ਸਾਡੀ ਮੈਗੀ ਹੋ ਜਾਣੀ ਤਿਆਰ ਪਰ ਤਿਆਰ। ਫਿਰ ਅਸੀਂ ਖਾਵਾਂਗੇ। ਸੋਰੀ, ਕੈਮਰਾ ਉੱਧਰ ਨੂੰ ਹੋ ਗਿਆ। ਉਹ ਜੀ, ਮੈਗੀ ਹੋ ਗਈ ਤਿਆਰ। ਮੰਮੀ ਜੀ ਭਾਂਡੇ ਧੋਂਦੇ ਹੋਏ। ਹਾਂ ਮੰਮੀ ਜੀ, ਹੁਣ ਅਸੀਂ ਖਾਂਦੇ ਹਾਂ ਮੈਗੀ। ਹਾਂਜੀ, ਹੁਣ ਅਸੀਂ ਕੱਢਣ ਲੱਗੇ ਡਿੱਗੀ ਚੋਂ ਗਿੰਨੀ ਦਾ ਦਿੱਤਾ ਹੋਇਆ ਗਿਫਟ। ਹੁਣ ਇਹ ਮੰਮੀ ਜੀ ਖੋਲੂਗੇ। ਮੰਮੀ ਜੀ, ਆਹ ਗਿੰਨੀ ਨੇ ਗਿਫਟ ਦਿੱਤਾ, ਇਹਨੂੰ ਖੋਲਿਓ। ਮੈਂ ਉਹਨੂੰ ਕਹੀ ਗਈ, ਮੈਂ ਕਿਹਾ ਕਿਆ ਲੋੜ ਸੀ ਇਹਦੀ, ਤੂੰ ਵੀ ਬਸ। ਚਲੋ ਗਿੰਨੀ ਜੀ, thank you for this gift. ਹੁਣ ਅਸੀਂ ਖੋਲਦੇ ਹਾਂ, ਫਿਰ ਦਿਖਾਉਂਦੇ ਹਾਂ ਕੀ ਹੈ। ਲੋ ਜੀ ਮੰਮੀ ਜੀ, ਖੋਲੋ ਗਿਫਟ। ਗਿੰਨੀ ਤਾਂ ਆਈ ਨਹੀਂ ਹੁੰਦਾ ਬਰਥਡੇ ਤੇ, ਪਰ ਕਹਿੰਦੇ ਗਿਫਟ ਮੈਂ ਜ਼ਰੂਰ ਦੇਣਾ।
ਹੂੰ।
ਮੈਂ ਕਿਹਾ, ਮੈਂ ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀਗਾ, ਬਾਅਦ 'ਚ ਉਹਨੇ ਦੱਸਿਆ ਆਹ ਵਾਲਾ ਗਿਫਟ ਜੋ ਫੜਾਤਾ ਮੇਰੇ ਹੱਥ ਵਿੱਚ।
ਅੱਛਾ, ਦਸ ਪਿਆਜ਼ ਜ਼ਰੂਰਤ ਸੀਗੀ, ਵੱਜ ਹੀ ਰਿਹਾ ਕੋਈ ਨਾ।
ਹੋਰ ਕਹਿੰਦੀ ਮੈਂ ਆਪ ਪੈਕ ਕੀਤਾ ਆ।
ਹਾਂ, ਤਾਂ ਹੀ ਚੇਪੀਆਂ ਲਾਈਆਂ ਬਹੁਤ।
ਹਾਂ, ਦੇਖੋ ਕੀ ਆ ਹੁਣ ਇਹਦੇ ਵਿੱਚ।
ਬੜਾ ਦਿਲ ਵਾ ਗਿੰਨੀ ਦਾ।
ਹਾਂ, ਇੱਧਰ ਖੋਲੋ, ਇੱਧਰ।
ਅੱਛਾ।
ਓ ਮਾਈ ਗੌਡ, ਓ ਚੈੱਕ ਕਰੋ ਸਾਰੇ ਜਾਣੇ।
ਇਹ ਗਿੰਨੀ।
ਇਹਦੇ ਵਿੱਚ, ਉਹ ਅੱਛਾ, ਇੱਕ ਮਿੰਟ, ਇਹ ਚੱਲਣਾ ਵੀ ਹੈ ਕੁਛ। ਓ ਏਦਾਂ ਆ।
ਗਿੰਨੀ, ਇਹ ਬਹੁਤ ਕਿੰਨਾ ਪਿਆਰਾ ਬੱਚਾ।
ਹਾਂ।
ਗਿਫਟ ਹੈ।
ਹਾਂ।
ਬਹੁਤ ਪਿਆਰਾ ਆ।
ਇੱਧਰ ਰੱਖਣ ਵਾਸਤੇ ਨਾ ਵਧੀਆ ਹੈ ਏਦਾਂ। ਵਿੱਚ ਫੋਟੋ ਵੀ ਲਾ ਸਕਦੇ ਆ।
ਹਾਂਜੀ।
ਹਾਂ, ਵਧੀਆ ਆ। Thank you Ginni.
ਕਿੰਨਾ ਪਿਆਰਾ ਆ।
ਹਾਂ।
ਮੂੰਹ ਦਿਖਦੇ ਆ।
ਬੰਦ ਕਰਕੇ ਸ਼ੀਸ਼ਾ ਵੀ ਬਣ ਜਾਂਦਾ।
ਲੈ, ਦੋ ਚੀਜ਼ਾਂ ਬਣ ਜਾਂਦੀਆਂ।
ਹਾਂ।
ਏਦਾਂ ਸ਼ੀਸ਼ਾ ਆ।
ਵਾਓ।
ਏਦਾਂ ਵਿੱਚ ਫੁੱਲਾਂ ਦਾ ਲਾਈਟਾਂ ਜਗਦੀਆਂ।
ਹਾਂ, ਬਹੁਤ ਸੋਹਣਾ ਆ ਗਿੰਨੀ, thank you. Daddy ਜੀ ਆ ਗਏ। ਹਾਂਜੀ ਡੈਡੀ ਜੀ, ਹੈਲੋ। ਡੈਡੀ ਜੀ ਪਰੇ ਹੋ ਗਏ। ਹਾਂ ਮੰਮੀ ਜੀ।
ਮੈਂ ਕਿਹਾ ਚੀਜ਼ ਲੈ ਕੇ ਆਏ, ਕੁਛ ਖਾਣ ਨੂੰ। ਕੁਛ ਲੈ ਕੇ ਆਏ ਖਾਣ ਨੂੰ? ਚੀਜ਼ੀ ਲੈ ਕੇ ਆਏ।
ਹਾਂ, ਚੀਜੀ, ਚੀਜੀ ਲੈ, ਚੀਜੀ ਆ ਗਈ। ਉਹ ਚੀਜੀ ਆ ਗਈ, ਚੀਜੀ।
ਦਵਾਈ ਆ।
ਆਹੋ, ਮੰਮੀ ਜੀ ਤਾਂ ਖੁਸ਼ ਬੜੇ ਹੋਏ ਸੀ, ਮੈਂ ਨਹੀਂ ਹੋਈ, ਮੈਨੂੰ ਤਾਂ ਪਤਾ ਹੀ ਸੀ। ਜ਼ਿਆਦਾ ਖੁਸ਼ ਮੈਂ ਹੀ ਸੀ ਵੈਸੇ। ਲੋ ਜੀ, ਹੁਣ ਅਸੀਂ ਕੜਾਹੀ ਰੱਖ ਲਈ ਆ, ਕਿਉਂਕਿ ਅਸੀਂ ਸਾਗ ਲੈ ਆਂਦਾ ਚੁੱਲ੍ਹੇ ਤੋਂ ਚੱਕ ਕੇ, ਤੇ ਹੁਣ ਅਸੀਂ ਲਾਣੇ ਆ ਤੜਕੇ। ਲੋ ਜੀ ਮੰਮੀ ਜੀ, ਫੜੋ ਕੈਮਰਾ। ਸਮੱਗਰੀ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ। ਆਹ ਹੈਗੇ ਪਿਆਜ਼, ਟਮਾਟਰ, ਅਦਰਕ ਤੇ ਹਰੀ ਮਿਰਚ ਕੱਟੀ ਹੋਈ। ਤੇ ਹੁਣ ਪਾਉਣ ਲੱਗੇ ਮੰਮੀ ਜੀ ਤੇਲ। ਹਾਂਜੀ, ਬੀਬੀ ਜੀ ਵੀ ਆਂਦੇ ਹੋਏ। ਹਾਂਜੀ, ਹਾਂਜੀ, ਬੀਬੀ ਦੀ ਸਮਾਈਲ ਦੇਖੋ ਤੇ ਇੱਧਰ ਤੜਕਾ ਲੱਗਦਾ ਦੇਖੋ। ਹਾਂਜੀ, ਤੇਲ ਪਾਤਾ ਗਿਆ।
ਬੀਬੀ ਦੀ ਅੱਖਾਂ ਨਹੀਂ ਦਿਖਦੀਆਂ।
ਬੀਬੀ ਜੀ, ਹਾਂਜੀ, ਹੁਣ ਆ ਜਾਓ ਮੰਮੀ ਜੀ ਇੱਧਰ। ਹੁਣ ਅਸੀਂ ਤੜਕਾ ਲਾਣੇ ਆ। ਲੋ ਜੀ, ਹੁਣ ਅਸੀਂ ਪਾਉਣ ਲੱਗੇ ਆ ਇਹਦੇ ਵਿੱਚ ਪਿਆਜ਼। ਲੋ ਜੀ।
ਤੱਤਾ ਤਾਂ ਹੋ ਜਾਣਾ, ਠੰਡੇ ਚ ਪਾ ਲਿਆ।
ਚਲੋ ਕੋਈ ਨਾ ਮੰਮੀ ਜੀ, ਹੋ ਜਾਣਾ, ਹੋ ਜਾਣਾ।
ਹੁਣ ਲੱਗਾ ਸਾਗ ਨੂੰ ਤੜਕਾ ਲੱਗਣ, ਫੇਰ ਬਣਾਵਾਂਗੇ ਮੱਕੀ ਦੀ ਰੋਟੀ।
ਤੇ ਉਹ ਵੀ ਦਿਖਾਵਾਂਗੇ।
ਹਾਂਜੀ, ਲਸਣ ਮੈਂ ਵਿੱਚੇ ਪਾ ਤਾ ਸੀ ਸਾਗ, ਹਰੀਆਂ ਮਿਰਚਾਂ ਤੇ ਅਦਰਕ, ਲਸਣ ਵਿੱਚੇ ਸਿੱਟਤਾ ਸੀ ਸਾਗ।
ਹਾਂਜੀ।
ਹੁਣ ਕੱਲਾ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਤੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕੱਟ ਲਿਆ ਸੀ।
ਅਦਰਕ ਪਾਣਾ ਬਸ। ਹਾਂਜੀ, ਤੜਕਾ ਲੱਗਣ ਲੱਗਾ ਕਹਿੰਦੇ ਮੇਰੇ ਹੱਥ ਦਾ।
ਨਾਲੇ ਭੰਗੜਾ ਪੈਂਦਾ ਹੋਇਆ।
ਖੁਸ਼ੀ ਵੀ ਹੋਣੀ ਚਾਹੀਦੀ, ਮੈਂ ਕੰਮ ਕਰਦਾ। ਲੋ ਜੀ, ਹੁਣ ਅਸੀਂ ਇਹ 'ਚ ਟਮਾਟਰ ਵੀ ਪਾਤੇ, ਪਰ ਅਸੀਂ ਦਿਖਾਈ ਨਹੀਂ ਤੁਹਾਨੂੰ, ਸੌਰੀ, ਸਾਨੂੰ ਵੀਡੀਓ ਨਹੀਂ ਬਣੀ।
ਲਓ, ਦੇਖ
ਦੇਖ ਸਕਦੇ ਹੋ ਇੱਦਾਂ। ਤੇ ਹੁਣ ਅਸੀਂ ਪਾਉਣ ਲੱਗੇ ਇਹਦੇ ਵਿੱਚ ਅਦਰਕ ਤੇ ਮਿਰਚਾਂ, ਉਹ ਅਸੀਂ ਹੁਣ ਸਿੱਟ ਦਿੰਦੇ ਹਾਂ ਇਹਦੇ ਵਿੱਚ। ਲੋ ਜੀ, ਇਸੀ ਤਰ੍ਹਾਂ ਸਾਡਾ ਤੜਕਾ ਹੋ ਜਾਣਾ ਤਿਆਰ ਤੇ ਤਿਆਰ, ਤੇ ਸਾਗ ਵੀ ਤਿਆਰ ਹੈ, ਤੇ ਫੇਰ ਪਾ ਕੇ ਸਾਗ ਵੀ ਹੋ ਜਾਣਾ ਤਿਆਰ। ਦੇਖੋ ਮੰਮੀ ਜੀ ਕੈਮਰਾ ਮਾਰਦੇ ਹੋਏ, ਮੰਮੀ ਜੀ ਨੂੰ ਅਸੀਂ ਦੱਸਦੇ ਹੋਏ, ਮੰਮੀ ਜੀ ਕਿੱਦਾਂ ਕੈਮਰਾ ਫੜਨਾ ਹੈ। ਮੰਮੀ ਜੀ ਦਾ ਧਿਆਨ ਮੇਰੇ ਵੱਲ ਹੁੰਦਾ, ਕੈਮਰਾ ਕਈ ਵੇਲੇ ਉੱਧਰ ਹੋ ਜਾਂਦਾ, ਇਸ ਤਰ੍ਹਾਂ ਕਈ ਵੇਲੇ ਹੋ ਜਾਂਦਾ। ਲੋ ਜੀ, ਮੰਮੀ ਜੀ ਦਿਖਾਓ ਹੁਣ ਫੋਕਸ ਤੜਕੇ ਦੇ। ਇੱਧਰ ਸਾਗ ਵੀ ਦਿਖਾ ਦਿੰਦੇ ਆ। ਆਇਓ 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 ਆਜੋ, ਜਿਹਨੇ ਖਾਣਾ ਸਰੋਂ ਦਾ ਘਰ ਵਾਲਾ ਸਾਗ।
ਮਾਸੀ ਦੇ ਪਿੰਡ ਦਾ।
ਹਾਂਜੀ, ਸਿਕੰਦਰਪੁਰ ਦਾ। ਹਾਂਜੀ। ਲੋ ਜੀ, ਹੁਣ ਸਾਗ ਹੋਣ ਲੱਗਾ ਇਹਦੇ ਵਿੱਚ ਮਿਕਸ। ਮੰਮੀ ਜੀ ਖੁਸ਼ ਏ, ਦੇਖੀਏ। ਹਾਂਜੀ, ਸਾਗ ਪੇ ਤਿਆਗ, ਹੁਣ ਪਾਉ ਸਾਗ। ਸਾਗ ਵੀ ਕਹਿੰਦਾ ਹੁਣ ਇਹ ਕੌਣ ਆ, ਮੈਨੂੰ ਬਾਰ ਬਾਰ ਦੇਖੀ ਜਾ ਰਹੀ ਹੈ।
ਪਹਿਲਾਂ ਪਹਿਲਾਂ ਸਾਗ ਨੂੰ ਸਾਗ ਦੇਖ ਕੇ ਖੁਸ਼।
ਬਾਅਦ ਚ ਕਹਿੰਦਾ ਤੂੰ ਫੇਰ ਆ ਗਈ, ਤੂੰ ਫੇਰ ਆ ਗਿਆ ਹੈ। ਹਾਂਜੀ।
ਰੋਟੀ ਵੀ ਪਹਿਲਾਂ ਪਹਿਲਾਂ ਫਟਾਫਟ ਦੇ ਦੋ ਮੈਨੂੰ।
ਹਾਂਜੀ, ਫਟਾਫਟ ਬਸ ਰੋਟੀ ਬਣਾ ਦੋ, ਹੁਣ ਸਾਗ ਬਸ ਖਾ ਲਈਏ ਅਸੀਂ ਮੱਕੀ ਦੀ ਰੋਟੀ ਨਾਲ। ਮੱਕੀ ਦੀ ਰੋਟੀ। ਮੰਮੀ ਨੂੰ ਦੱਸ ਦਈਏ ਐਨ। ਮੰਮੀ ਕਹਿੰਦੇ ਮੇਰੇ ਮੂੰਹ ਤੇ ਆ ਕੇ ਕੈਮਰਾ ਮਾਰਦੇ। ਓ ਮੰਮੀ ਦਾ ਗੁੱਸਾ, ਮੰਮੀ ਨੇ ਮਾਰਿਆ ਮੈਨੂੰ। ਦੇਖੋ ਘਰ ਦੇ ਕਿੱਦਾਂ ਦੇ ਹੈ ਮੰਮੀ ਜੀ।
ਜੇ ਕੰਮ ਪੁੱਠੇ ਕਰਨੇ ਫੇਰ ਤੇ ਹੋਣੀ ਆ।
ਇਹ ਕੀ ਹੋਇਆ? ਮੇਰੇ ਛਿੱਤਰ ਮਾਰਿਆ ਮੰਮੀ ਜੀ, ਉਹ ਵੀ ਸਾਰਿਆਂ ਦੇ ਸਾਹਮਣੇ। ਸਾਰਿਆਂ ਨੂੰ ਡਰਾਤਾ ਤੁਸੀਂ ਤਾਂ। ਹੈ ਮੰਮੀ, ਹੁਣ ਸਾਗ ਨੂੰ ਨਾ ਡਰਾਇਓ, ਸਾਗ ਢੱਕ ਦੋ।
ਚਲੋ ਚਲੋ, ਹੁਣ ਪਾ ਵੀ ਦੋ ਸਾਗ, ਅਸੀਂ ਇੰਤਜ਼ਾਰ ਨਹੀਂ ਹੁੰਦਾ ਹੈਗਾ।
ਹੁਣ ਆਦ ਕਰਦਾ ਥੋੜਾ ਜਿਹਾ ਹੋ ਲੈਣ ਦੇ।
ਅੱਛਾ, ਮੇਰੇ ਤੋਂ ਇੰਤਜ਼ਾਰ ਨਹੀਂ ਹੋ ਰਿਹਾ।
ਕੱਚਾ ਵੀ ਹਜੇ ਰੋਟੀ ਬਣਨੀ ਹੈ, ਇੰਤਜ਼ਾਰ।
ਡੈਡੀ ਜੀ ਵੀ ਇੰਤਜ਼ਾਰ 'ਚ ਬੈਠੇ ਹੋਏ। ਲੋ ਜੀ, ਅਦਰਕ ਕਹਿੰਦਾ ਹੁਣ ਪਾ ਦੋ ਸਾਗ। ਅਦਰਕ ਮਤਲਬ ਹੋ ਗਿਆ ਤਿਆਰ। ਲੋ ਜੀ, ਹਾਂਜੀ, ਹੁਣ ਦੇਖਿਓ ਖੁਸ਼ੀ, ਖੁਸ਼ੀ ਝਲਕੀ ਨਹੀਂ, ਕਿਉਂਕਿ ਖੁਸ਼ੀ ਆ ਸਾਡੇ ਅੰਦਰ ਆ ਸਾਗ ਦੀ। ਹਾਂਜੀ, ਹੋਰ ਹੋਰ ਵਾਓ।
ਮੈਂ ਥੋੜਾ ਜਿਹਾ।
ਲੋ ਜੀ, ਇਸੀ ਤਰ੍ਹਾਂ ਸਾਡਾ ਹੋ ਜਾਣਾ ਸਾਗ ਤਿਆਰ।
ਚਲੋ ਬਸ।
ਲੋ ਜੀ, ਮੰਮੀ ਜੀ ਨਾਲੋਂ ਨਾਲ vlog ਬਣਾ ਦੇਖਦੇ ਹੋ, ਨਾਲ ਹੀ ਬਣਾਦੇ ਹੋਏ, ਨਾਲ ਹੀ ਰੋਟੀ ਵੀ ਬਣਾਉਂਦੇ ਹੋ।
ਹਾਂ,
ਵਾਹ ਜੀ ਵਾਹ, ਇਹ ਏਦਾਂ ਹੀ ਹੁੰਦਾ ਸਾਡੇ ਘਰੇ, ਨਾਲ ਹੀ ਕੰਮ ਨਾਲ ਹੀ vlog ਜਿਹੜਾ ਲਾਇਆ ਪਾਇਆ ਆ ਉਹ ਵੀ ਦੇਖਣਾ ਹੁੰਦਾ ਆ, ਹੈ ਨਾ ਮੰਮੀ ਜੀ?
ਇਹ ਵੀ ਜ਼ਰੂਰੀ ਆ।
ਹਾਂਜੀ, ਇੱਧਰ ਲੋ ਜੀ, ਇੱਦਾਂ ਆਟਾ ਗੁੰਨੀ ਦਾ ਮੱਕੀ ਦਾ, ਦੇਖ ਲਓ ਸਾਰੇ ਜਾਣੇ।
ਹਾਂ।
ਹਾਂਜੀ, ਆ ਕਿਆ ਆ, ਗੁੱਟ ਮਾਰ ਕੇ ਥੱਲੇ ਤਲੀ ਮਾਰ ਕੇ, ਗੁੱਟ ਮਾਰ ਕੇ।
ਆਹ ਤਲੀ ਨਾ, ਆਦਾ ਤਲੀ ਨਾਲ ਸੋਹਣਾ ਘੁੱਟ ਦਾ ਵਧੀਆ ਮਲ ਹੋ ਜਾਂਦਾ ਏਦਾਂ।
ਹਾਂ, ਦੇਖ ਲਓ।
ਏਦਾਂ ਆਹ ਚੀਜ਼ ਨੂੰ ਨਾ ਏਦਾਂ ਐ ਕਰਕੇ ਮਲ ਹੁੰਦਾ ਆ।
ਹਾਂ, ਹਾਂਜੀ,
ਹੁਣ ਉਂਗਲੀਆਂ ਥੋੜ੍ਹਾ ਐ ਕਰਨਾ ਆ।
ਨਹੀਂ, ਗੁੱਟ ਗੁੱਟ ਆ ਹੁੰਦਾ ਆ, ਆਹ ਵਾਲਾ ਗੁੱਟ ਹੁੰਦਾ।
ਗੁੱਟ ਤਾਂ ਆ, ਇਹ ਤਲੀ ਆ, ਇਹਨੂੰ ਏਦਾਂ ਮਲਣਾ ਵਾ।
ਅੱਛਾ ਅੱਛਾ, ਠੀਕ ਠੀਕ ਹੈ। ਮੈਂ ਵੀ ਕਮਾਲ ਹੀ ਕਰ ਲੈਂਦੀ।
ਰੋਟੀ ਬਣਾ ਬਸ ਸੇਕ ਨਾਲੇ।
ਹਾਂ ਮੰਮੀ ਜੀ, ਇਹ ਤੁਸੀਂ ਕਹਿ ਰਹੇ ਹੋ?
ਹੋਰ ਕਿਹਨੂੰ ਕਹਿਣਾ ਹੈ ਤੈਨੂੰ?
ਮੰਮੀ ਜੀ,
ਮਾਮਾ ਹੀ ਕਹਿੰਦਾ ਨਾ ਧੀਆਂ ਨੂੰ ਕੰਮ ਕਰੋ, ਸਿੱਖੋ,
ਮੱਕੀ ਦੀ ਰੋਟੀ ਦੇਖੋ ਕਿੱਦਾਂ ਦੀ ਬਣਦੀ।
ਤਾਂ ਹੀ ਆਊਗੀ ਜੇ ਸਿੱਖੂਗੀ।
ਪਹਿਲਾਂ ਆਟਾ ਗੁੰਨੀਏ, ਦੇਖੀਏ।
ਏਦਾਂ ਬਸ ਏਦਾਂ ਗੁੰਨ ਕੇ ਪੇੜਾ ਕਰਦਾ।
ਹਾਂ। ਪਹਿਲਾਂ ਇੱਕ ਬਣਾ ਕੇ ਦਿਖਾਓ, ਫੇਰ ਦੇਖਾਂਗੇ ਜੇ ਬਣ ਗਈ।
ਆਹ ਸਿਲੰਡਰ ਚਲਾਤਾ ਬਹੁਤ।
ਪਹਿਲਾਂ ਤੁਸੀਂ ਇਹ ਬਣਾਓ, ਉਹ ਵੀ ਮੈਂ ਚਲਾ ਦਿੰਦੀ ਆ।
ਪਹਿਲਾਂ ਤਵਾ ਗਰਮ
ਲੋ ਜੀ, ਇੱਧਰੋਂ ਅਸੀਂ ਚਲਾ ਦੇ ਨਾ। ਹਾਂਜੀ, ਲਾ ਤੀ ਅੱਗ ਤਵੇ ਨੂੰ।
ਏਦਾਂ ਪੇੜਾ,
ਹਾਂਜੀ, ਉਧਰ ਉਹ ਵੀ ਬੰਦ ਕਰ ਦੋ।
ਏਦਾਂ ਪੇੜਾ ਕਰ ਲੈਣਾ।
ਹਾਂਜੀ, ਸ਼ਕਾਈ ਨਹੀਂ। ਹਾਂਜੀ, ਲੋ ਜੀ, ਏਦਾਂ।
ਏਦਾਂ ਏਦਾਂ ਪਾਣੀ ਤਾਂ ਲਾ ਦਿੰਦੇ, ਮੇਰੀ ਰੋਟੀ ਨਾਲ ਨਾ ਚਿੰਬੜੇ।
ਅੱਛਾ, ਪਾਣੀ ਵੀ ਲਾਣਾ ਜੋ ਜੀ, ਪਾਣੀ ਵੀ ਨਾਲ ਹੀ ਰੱਖਿਆ ਤੁਸੀਂ।
ਹਾਂ, ਹਾਂਜੀ, ਏਦਾਂ ਬਸ ਚੁੰਡ ਲੈਣੀ ਹੈ।
ਅੱਛਾ, ਪਾਣੀ ਲਾਉਂਦੇ ਹੁੰਦੇ ਆ, ਮੈਂ ਪਾਣੀ ਲਾਉਂਦੀ ਨਹੀਂ ਹੁੰਦੀ।
ਤਾਂ ਹੀ ਫਿਰ ਏਦਾਂ ਬਸ ਵੱਧ ਜਾਣੀ ਰੋਟੀ।
ਹਮ, ਅੱਛਾ,
ਲੈ,
ਲੋ ਜੀ, ਏਦੀ ਫਿਰ ਬਣਾਈ ਜਾਣੀ ਆ।
ਹਾਂਜੀ।
ਇਹੀ ਦਿਖਾ ਦਿਓ, ਏਦੀ ਏਦੀ ਦਿਖਾ ਦਿਓ।
ਕੀ ਬਣਾ
ਅੱਛਾ ਅੱਛਾ, ਲੋ ਜੀ, ਤਿਆਰ ਬਰ ਤਿਆਰ ਮੱਕੀ ਦੀ ਰੋਟੀ ਏਦਾਂ ਕਰੀਦੀ ਆ।
ਐਨ ਗੋਲ ਹੋ ਜਾਂਦੀ ਹੈ।
ਹੁਣ ਮੈਂ ਵੀ ਟਰਾਈ ਮਾਰ ਕੇ ਦੇਖਦੀ ਆ। ਮੰਮੀ ਜੀ, ਟਰਾਈ ਮਾਰੀਏ।
ਹਾਂਜੀ।
ਹਾਂਜੀ,
ਮੇਰੇ ਮੂੰਹ ਤੇ ਥੱਪੜ ਪੈਣਾ ਤੇਰਾ।
ਓਹੋ ਮੰਮੀ, ਤੁਸੀਂ ਤਾਂ ਸਾਰਿਆਂ ਨੂੰ ਡਰਾ ਦਿੱਤਾ।
ਉਹਦੇ ਤਾਂ ਪਿੱਛੇ ਬੜਾ ਜੇ ਬਣਾਣੀ ਨਹੀਂ ਤਾਂ ਕੱਟ ਇਹਨੂੰ।
ਓ ਉਹ ਬਸ ਉੱਦਾਂ ਹੀ ਹੁੰਦਾ ਮੰਮੀ ਦਾ ਗੁੱਸਾ।
ਨਹੀਂ ਬਣਾਇਆ ਨਾ ਕਰ, ਮੇਰਾ ਨਾ ਬਣਾਇਆ ਕਰ,
Don't mind ਇੰਨੀ, don't mind. Mummy ਨੇ ਮਾਰ ਫੇਰ ਆ ਜਾਣਾ ਮੇਰੇ ਕੋਲ, ਨਹੀਂ ਤਾਂ ਮੰਮੀ ਨੇ ਫੇਰ ਆ ਜਾਣਾ ਕੱਲ੍ਹ ਨੂੰ, vlog ਬਣਾ।
ਆਪਣੀਆਂ ਬਣਾਈ ਜਾਇਆ ਕਰੋ। ਚੱਲ ਫਿਰ
ਲੋ ਜੀ, ਮੰਮੀ ਜੀ ਗੁੱਸਾ ਨਹੀਂ ਕਰਨਾ।
ਰੱਖ ਉੱਤੇ ਰੋਟੀ ਬਣਾ।
ਫੇਰ ਦਿਖਾਈਏ ਮੈਂ ਵੀ ਕਿੱਦਾਂ ਬਣਾਉਣੀ ਆ ਰੋਟੀ।
ਆ ਲੈ ਮੇਰੀ ਰੋਟੀ ਬਣਾ।
ਹਾਂਜੀ, ਮੰਮੀ ਰੋਟੀ ਖੁਸ਼ੀ ਫੇਰ ਹੋ ਜਾਣੀ ਮੰਮੀ ਨੂੰ ਫੋਨ।
ਦੇਖ ਸਕਦੇ ਹੋ ਹੁਣ ਰਤਿੰਦਰ ਮੱਕੀ ਦੀ ਰੋਟੀ ਬਣਾਉਂਦੀ ਹੋਈ।
ਹਾਂਜੀ।
ਅੱਜ ਲੱਗੀ ਸਿੱਖਣ ਮੱਕੀ ਦੀ ਰੋਟੀ। ਦੇਖੋ ਜੀ ਕਿੱਦਾਂ ਬਣਾਉਂਦੇ ਆ। ਹੌਲੀ ਹੌਲੀ ਸਿੱਖੀ ਦੀ ਹੁੰਦੀ ਆ।
ਅੱਜ ਮੰਮੀ ਜੀ ਐਨ ਸੀਰੀਅਸ ਬਾਅਦ ਚ। ਮੰਮੀ ਜੀ, ਕੈਮਰਾ ਦੇਖੋ, ਕੈਮਰਾ ਤੁਸੀਂ ਧਿਆਨ ਨਾਲ, ਕੈਮਰਾ ਧਿਆਨ ਨਾਲ ਹੋਣਾ ਚਾਹੀਦਾ ਆ।
ਇਹਨੂੰ ਇਹਦਾ ਚੁੰਡ, ਉਹ ਚੁੰਡ ਇਹਨੂੰ ਪਹਿਲਾਂ।
ਚੁੰਡ ਐਦਾਂ?
ਆਹੋ।
ਅੱਛਾ।
ਹਾਂ, ਫਿਰ ਵੱਜ ਜਾਂਦੀ ਆ। ਚੱਲ ਹੁਣ ਤਲੀ ਤੇ ਰੱਖ ਇਹਦੇ ਦਵੱਲੇ। ਤੇਰੇ ਵੱਸ ਦੀ ਗੱਲ ਹੈ ਨਹੀਂ ਲੱਗਦਾ।
ਪਹਿਲਾਂ ਪਹਿਲਾਂ ਸਾਰਿਆਂ ਨਾਲ ਏਦਾਂ ਹੀ ਹੁੰਦੀ ਆ, ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਸੀਰੀਅਸ ਨਹੀਂ ਲੈਣਾ ਮੰਮੀ ਜੀ ਨੂੰ, ਕਿਉਂਕਿ ਮੰਮੀ ਆ ਜਦੋਂ ਸਿਖਾਉਂਦਾ ਹੋਵੇ ਕੁਛ, ਇਹ ਏਦਾਂ ਹੀ ਹੁੰਦਾ। ਅੱਛਾ, ਪਹਿਲਾਂ ਏਦਾਂ ਚੁੰਡ ਲੈਣਾ ਹਨਾ। ਲੋ ਜੀ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੀ ਮੱਕੀ ਦੀ ਰੋਟੀ ਤੇ ਮੰਮੀ ਦੀ ਮੱਕੀ ਦੀ ਰੋਟੀ, ਕਿੰਨਾ ਡਿਫਰੈਂਸ ਹੈ। ਹਾਂ ਮੰਮੀ ਜੀ।
ਹੋਰ ਅਸੀਂ ਇੱਦਾਂ ਹੀ ਰੋਟੀ ਨਾ ਇੱਦਾਂ ਹੀ ਆਪੇ ਬਣਾਵਾਂਗੇ।
ਮੈਂ ਕਿਹਾ ਜੇ ਮੰਮੀ ਜੀ ਇੱਦਾਂ ਦੀ ਰੋਟੀ ਖਾਣੀ ਤਾਂ ਫਿਰ ਦੱਸੋ, ਦੱਸੋ।
ਚੱਲ ਹੌਲੀ ਹੌਲੀ ਗਲਤੀ ਵੀ ਹੌਲੀ ਹੌਲੀ ਠੀਕ ਵੀ ਹੋ ਸਕਦੀ ਹੈ।
ਹਾਂਜੀ, ਉਹ ਪਹਿਲੀ ਵਾਰ ਬਣਾਇਆ ਤਾਂ ਪਹਿਲੀ ਵਾਰ 'ਚ ਤਾਂ ਕਾਮਯਾਬੀ ਨਹੀਂ ਮਿਲਦੀ, ਵਾਰ-ਵਾਰ ਕੀਤੀ ਤੇ ਕਾਮਯਾਬੀ ਮਿਲਦੀ ਆ। ਸੋ ਇਸ ਲਈ ਵਾਰ-ਵਾਰ ਟਰਾਈ ਕਰਦੇ ਰਹਿਣਾ ਚਾਹੀਦਾ।
ਹਾਂ, ਨਹੀਂ, ਇਹ ਵੀ ਧੰਨਵਾਦ ਤੇਰੇ ਇੱਦਾਂ ਦੀ ਰੋਟੀ ਬਣਾਉਣ ਲਈ, ਸ਼ੁਕਰੀਆ।
ਹਾਂਜੀ।
ਹਮ।
ਉਹ ਜੀ ਅਸੀਂ ਆਪਣੀ ਪਲੇਟ ਤਿਆਰ ਕਰ ਲਈ ਆ। ਸਰ੍ਹੋਂ ਦਾ ਸਾਗ ਵਿੱਚ ਘੇ ਪਾਇਆ ਹੋਇਆ ਤੇ ਇੱਧਰ ਦਹੀਂ ਤੇ ਮੱਕੀ ਦੀ ਰੋਟੀ, ਨਾਲ ਪਾਣੀ ਆ, ਲੱਸੀ ਨਹੀਂ ਆ। ਇੱਧਰ ਮੰਮੀ ਜੀ ਬੈਠੇ ਹੋਏ। ਤੁਹਾਨੂੰ ਇੱਕ ਗੱਲ ਦੱਸਾਂ ਮੰਮਾ ਜੀ, ਇੱਕ ਵਾਰ ਪਤਾ ਕਿੱਦਾਂ ਹੋਈ ਸੀ ਮੇਰੇ ਨਾਲ? ਉਦੋਂ ਵੀ ਸਾਗ ਬਣਿਆ ਸੀਗਾ, ਪਰ ਉਦੋਂ ਸੀਗਾ ਮੱਖਣ।
ਹਮ।
ਅਸੀਂ ਜਿੱਦਾਂ ਪਹਿਲਾਂ ਜਿੱਦਾਂ ਸ਼ਹਿਰੋਂ ਲਿਆਉਂਦੇ ਹੁੰਦੇ ਸੀ ਨਾ ਮੱਖਣ, ਉਹ ਸੀਗਾ। ਅਤੇ ਹੈ ਨਾ ਮੈਂ ਨਾ ਬੜੇ ਚਾਅ ਨਾਲ ਉਹਨੂੰ ਨਾ ਆਪਣੇ ਸਾਗ ਵਿੱਚ ਪਾਇਆ ਅਤੇ ਉਹਨੂੰ ਘੋਲਿਆ ਅਤੇ ਉਹ ਘੁਲਿਆ ਨਹੀਂ, ਹੈ ਨਾ, ਘੁਲਿਆ ਨਹੀਂ।
ਹਮ।
ਮੈਂ ਕਿਹਾ ਚੱਲ ਠੰਡਾ ਹੋਣਾ ਸਾਗ ਤਾਂ ਨਹੀਂ ਘੁਲਿਆ। ਅਤੇ ਬਾਅਦ 'ਚੋਂ ਪਤਾ ਕੀ ਹੋਇਆ? ਤੁਸੀਂ ਸੁਣਨਾ, ਤੁਸੀਂ ਹੱਸਣਾ ਬਹੁਤ ਆ।
ਦੱਸੋ ਤਾਂ ਸਹੀ। ਹਾਸਾ ਤਾਂ ਬਾਅਦ ਚ ਆਉਣਾ, ਤੇਰੀ ਗੱਲ ਸੁਣ ਕੇ ਸਾਨੂੰ ਟੈਨਸ਼ਨ ਹੋ ਗਈ।
ਮੈਂ ਸਾਗ ਉਹ ਦੋ ਕੁ ਵਾਰ ਖਾਧਾ ਚਮਚੇ ਨਾਲ, ਬਾਅਦ 'ਚੋਂ ਮੈਨੂੰ ਪਤਾ ਲੱਗਾ ਉਹ ਮੱਖਣ ਨਹੀਂ ਸੀ, ਸਾਬਣ ਸੀ।
ਹੂੰ।
ਹਾਏ ਹਾਏ, ਦੱਸ।
ਮੈਂ ਸਾਗ ਖਾਧਾ ਨਹੀਂ ਹੁੰਦਾ, ਦੋ ਚਮਚੇ ਖਾਧੇ।
ਸਾਗ ਤੂੰ ਉੱਤੇ ਖਾ ਗਈ?
ਮੈਂ ਕਿਹਾ ਮੱਖਣ ਕੌੜਾ ਕੌੜਾ ਕਾਹਤੇ ਆ? ਮੈਂ ਕਿਹਾ ਇਹਨੂੰ ਕੀ ਹੋ ਗਿਆ? ਜਦੋਂ ਮੈਂ ਦੁਬਾਰਾ ਰਸੋਈ 'ਚ ਜਾ ਕੇ ਉਹ ਡੱਬਾ ਦੇਖਿਆ, ਉਹ ਸੀਗਾ ਸਾਬਣ ਵਾਲਾ, ਕਿਉਂਕਿ ਉਹ ਪੈਕੇਜ ਉਹਦੀ ਉੱਦਾਂ ਦੀ ਸੀਗੀ। ਮੇਰੇ ਨਾਲ ਇੱਦਾਂ ਹੋਇਆ ਸੀਗਾ।
ਅੱਛਾ, ਪੈਕ ਕੀਤਾ ਕੀਤਾ?
ਹਾਂ।
ਪੈਕਟ ਮੱਖਣ ਦੇ ਆ?
ਹਾਂ।
ਤੂੰ ਸਾਬਣ ਚੱਕ ਕੇ?
ਹਾਂ, ਮੈਂ ਸਾਬਣ, ਉਹ ਸਮਝੋ ਮੇਰਾ ਕੀ ਹਾਲ ਹੋਇਆ ਹੋਣਾ।